ਛੱਬੀ ਨਹੀਂ ਮਿਲਣਾ ਚਾਹੀਏ।
ਥਾਣਾ ਬੀ-ਡਵੀਜ਼ਨ ਵੱਲੋਂ ਵੈਸਟਬੰਗਾਲ ਤੋਂ ਆਏ ਯਾਤਰੂਆਂ ਕੋਲੋਂ ਖੋਹ ਕਰਨ ਵਾਲੇ ਈ-ਰਿਕਸ਼ਾ ਚਾਲਕ ਦੋ ਵਿਅਕਤੀ ਨੂੰ ਕੀਤਾ ਕਾਬੂ। ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਵਾਰਦਾਤ ਤੋਂ ਬਾਅਦ ਦੋ ਘੰਟਿਆਂ ਅੰਦਰ ਹੀ ਈ-ਰਿਕਸ਼ਾ ਚਾਲਕ ਤੇ ਉਸ ਦੇ ਦੋ ਸਾਥੀਆਂ ਦੀ ਕੀਤੀ ਗਈ ਸੀ ਪਛਾਣ। ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਅੱਜ ਖੋਹਸੁਦਾ ਛੱਤੀ ਹਜ਼ਾਰ ਰੁਪਏ, ਚਾਰ ਮੋਬਾਈਲ ਫੋਨ, ਬੈਗ ਤੇ ਸੂਟਕੇਸ ਆਦਿ ਸਮਾਨ ਨੂੰ ਵੈਸਟਬੰਗਾਲ ਤੋਂ ਆਏ ਯਾਤਰੂਆਂ ਦੇ ਹਵਾਲੇ ਕੀਤਾ ਗਿਆ। ਇਸ ਵਾਰਦਾਤ ਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਦੀਆਂ ਹਦਾਇਤਾਂ ਤੇ ਸ੍ਰੀ ਅਭਿਮਨਿਊ ਰਾਣਾ, ਏਡੀਸੀਪੀ ਸਿਟੀ ਤਿੰਨ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਸ੍ਰੀ ਗੁਰਿੰਦਰਬੀਰ ਸਿੰਘ ਏਸੀਪੀ ਪੂਰਬੀ ਦੀ ਨਿਗਰਾਨੀ ਹੇਠ ਮੁੱਖ ਅਫਸਰ ਥਾਣਾ ਬੀ-ਡਵੀਜ਼ਨ ਅੰਮ੍ਰਿਤਸਰ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਅਤੇ ਪੁਲਿਸ ਟੀਮਾਂ ਵੱਲੋਂ ਬੜੀ ਮਿਹਨਤ ਨਾਲ ਹਰ ਪੱਖ ਤੋਂ ਜਾਂਚ ਕਰਕੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੂੰ ਗ੍ਰਿਫਤਾਰ ਕਰਕੇ ਖੋਹਸੁਦਾ ਸਮਾਨ ਬਰਾਮਦ ਕਰ ਲਿਆ ਹੈ। ਇਸ ਕੇਸ ਬਾਰੇ ਸੀਪੀ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਭੁੱਲਰ ਜੀ ਵੱਲੋਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। amritsar today ਦੀ ਇੱਕ ਖਾਸ ਰਿਪੋਰਟ।
सत श्री अकाल, मेरा नाम शिव शाह है। मैं कोलकाता से आया था अमृतसर गोल्डन टेम्पल घूमने। हम यहाँ अट्ठाईस तारीख की मॉर्निंग में उतरे, जो कि साढ़े बारह बजे के करीब में। हमने ई रिक्शा लिया। हम अपने दो साथियों के साथ आए थे, दीपक राउत एंड राहुल राम। हम ई रिक्शा में ट्रैवल कर रहे थे गोल्डन टेम्पल के लिए। उन्होंने हमें ईस्ट मोहन नगर ले जाकर, हम दातर लगाकर हमारा सारा कुछ लूट लिया। वो तीन बंदे थे। उसके बाद हम नेक्स्ट मॉर्निंग पंजाब पुलिस के बी डिवीजन थाने में पहुंचे, जहां के एस एच ओ साहब श्री सुखबीर सिंह सर ने और उनकी टीम अ, श्री अम, अ, अमन अमर अमरजीत सर ने बहुत मदद की हमारी और उनके टीम में जगरूप सर और बहुत लोगों ने हमें बहुत मदद करा और हमारा सारा कुछ रिकवर करके दिया, जिसके लिए मैं पंजाब पुलिस कमिश्नर श्री भुल्लर साहब का बहुत बहुत आभारी हूँ और मैं बहुत खुश हूँ। धन्यवाद।
ਅਠਾਈ ਦਸੰਬਰ ਨੂੰ ਬੀ ਡਿਵੀਜ਼ਨ ਏਰੀਆ 'ਚ ਇੱਕ ਈ ਰਿਕਸ਼ਾ ਦੇ ਉੱਤੇ ਸਵਾਰ ਤਿੰਨ ਯਾਤਰੂ ਸੀਗੇ, ਜਿਹੜੇ ਪਿਲਗ੍ਰਿਮ ਤੇ ਆਏ ਸੀ ਬੰਗਾਲ ਤੋਂ, ਔਰ ਉਹਨਾਂ ਨਾਲ ਬੜੀ ਮੰਦਭਾਗੀ ਘਟਨਾ ਹੋਈ ਸੀ ਕਿ ਉਹਨਾਂ ਨੂੰ ਕਿਤੇ ਸੁਨਸਾਨ ਜਗ੍ਹਾ ਤੇ ਜਾ ਕੇ ਈ ਰਿਕਸ਼ਾ 'ਚ ਜਿਹੜਾ ਸਵਾਰ ਸੀਗਾ ਚਾਲਕ, ਉਹਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਹਨਾਂ ਨੂੰ ਲੁੱਟ ਲਿਆ ਸੀ, ਰੌਬ ਕਰ ਲਿਆ ਸੀ। ਤੋ ਅਸੀਂ ਇਹਨੂੰ ਚੀਜ਼ ਨੂੰ ਬਹੁਤ ਸੈਂਸਿਟਿਵਲੀ ਲੈਂਦੇ ਹੋਏ ਦੋ ਮੁਲਜ਼ਮ ਉਹਦੇ ਚੋਂ ਗ੍ਰਿਫਤਾਰ ਕਰ ਲਏ ਸੀ ਔਰ ਸਾਰੀਆਂ ਬਿਲੋਂਗਿੰਗਸ ਉਹਨਾਂ ਦੇ ਸਾਰੇ ਜੋ ਵੀ ਉਹਨਾਂ ਦੇ ਬੈਗ ਸੀਗੇ, ਅਮ, ਉਹਨਾਂ ਦੇ ਸੂਟ ਕੇਸ ਸੀ, ਸਾਰੇ ਉਹ ਲੈ ਗਏ ਸੀ ਅਹ, ਜਿਹੜੇ ਰੌਬ ਕਰਕੇ, ਔਰ ਮੋਬਾਈਲ ਫੋਨ ਤੇ ਕੈਸ਼, ਔਰ ਕੁਝ ਕੈਸ਼ ਉਹਨਾਂ ਨੇ ਜਾ ਕੇ ਉਹਨਾਂ ਦੇ ਪੇਟੀਐਮ ਚੋਂ ਕਢਾ ਲਿਆ ਸੀ ਅਕਾਊਂਟ ਦੇ ਵਿੱਚੋਂ। ਉਹ ਸਾਰੇ ਦਾ ਸਾਰਾ ਕੈਸ਼ ਛੱਤੀ ਹਜ਼ਾਰ ਰੁਪਇਆ ਤਿੰਨ ਅਹ ਤਿੰਨੋਂ ਮੋਬਾਈਲ, ਚਾਰ ਮੋਬਾਈਲ ਫੋਨ ਸੀ ਉਹਨਾਂ ਦੇ, ਇੱਕ, ਅਹ, ਇਨਸਾਨ ਕੋਲ ਦੋ ਸੀਗੇ, ਤੋਂ ਚਾਰ ਮੋਬਾਈਲ ਫੋਨ ਔਰ ਸਾਰੇ ਬੈਗੇਜ ਜੋ ਬਿਲੋਂਗਿੰਗ ਸੀ ਉਹ ਸਾਰੀਆਂ ਪੁਲਿਸ ਨੇ ਰਿਕਵਰ ਕਰਕੇ ਸਪੁਰਦਾਰੀ ਅਸੀਂ ਅੱਜ ਕਰਵਾ ਕੇ ਉਹਨਾਂ ਨੂੰ ਮੈਂ ਖੁਦ ਹੈਂਡਓਵਰ ਕੀਤੀਆਂ ਔਰ ਉਹ ਬੜੇ ਖੁਸ਼ ਹੋਏ ਆ। ਮੈਂ ਇਸ ਗੱਲ ਦੀ ਵਚਨਬੱਧ ਹਾਂ ਅਸੀਂ ਕਿ ਅਸੀਂ ਪੰਜਾਬ ਦੇ ਵਿੱਚ ਔਰ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਜਿਹੜੇ ਵੀ ਯਾਤਰੂ ਆ ਰਹੇ ਨੇ, ਉਹਨਾਂ ਦੀ ਸੁਰੱਖਿਆ ਸਾਡਾ ਫਸਟ ਪ੍ਰਾਇਓਰਟੀ ਹੈ ਔਰ ਇਸੇ ਤਰ੍ਹਾਂ ਜਿਹੜੀ ਪੁਲਿਸ ਟੀਮ ਨੇ ਅੱਛਾ ਕੰਮ ਕੀਤਾ, ਉਹਨਾਂ ਨੂੰ ਵੀ ਇਨਾਮ ਦਿੱਤਾ ਜਾ ਰਿਹਾ।